ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਤਾਜ਼ੀਆਂ ਸੂਈਆਂ ਗੀਆਂ। ਤੇ ਆਜੋ ਆਪਾਂ ਪੁੱਛਦੇ ਹਾਂ ਡਿਟੇਲ। ਭੈਣੇ, ਕਿਹੜਾ ਪਿੰਡ ਆ ਆਪਣਾ?
ਪਿੰਡ ਜੰਗੀਆਣਾ ਜੀ।
ਠੀਕ ਆ, ਤੇ ਨਾਮ ਬੋਲ ਦਿਓ ਆਪਣਾ।
ਗੱਬੀ ਕੇ ਘਰੋਂ ਆਏ ਦੇ ਜੀ, ਅਜਮੇਰ ਸਿੰਘ ਜੀ।
ਠੀਕ ਆ ਜੀ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਹੈ ਨਾ ਜੀ?
ਜ਼ਿਲ੍ਹਾ ਬਰਨਾਲਾ, ਨੇੜੇ ਦਾਣਾ ਮੰਡੀ ਦੇ ਘਰ ਕੋਲੇ।
ਠੀਕ ਆ ਜੀ, ਜੰਗੀਆਣਾ ਰੋਡ ਤੇ ਦਾਣਾ ਮੰਡੀ ਕੋਲੇ ਆਪਣਾ ਘਰ ਹੈਗਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ। ਅੱਸੀ ਪੰਜ ਤਰਤਾਲੀ ਜੀ।
ਹਾਂਜੀ, ਚੌਂਤੀ ਪੰਜ ਸੌ ਤੀਹ, ਚੌਂਤੀ ਸੱਤ ਸੌ ਤੀਹ ਲਿਖ ਦਿਓ।
ਠੀਕ ਆ ਜੀ, ਠੀਕ ਠੀਕ ਆ ਜੀ, ਕੋਈ ਗੱਲ ਨਹੀਂ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ।
ਚਲੋ
ਜਿਹੜੀ ਆਪਾਂ ਆਹ ਵੈੜ ਦੇਖ ਰਹੇ ਹਾਂ ਪਹਿਲੇ ਨੰਬਰ ਤੇ, ਕਿਹੜਾ ਸੂਆ ਸੂਈ ਹੈ?
ਜੀ। ਇਹ ਤਾਂ ਅਸੀਂ ਲਈ ਸੀਗੀ ਜੀ, ਐਨ ਦੂਜਾ ਸੂਆ ਕਹਿ ਕੇ ਦਿੱਤੀ ਸੀ, ਹੁਣ ਤੀਜੇ ਸੂਏ ਸੂਈ ਹੈ ਸਾਡੇ ਕੋਲ।
ਠੀਕ ਹੈ ਜੀ, ਤੀਜਾ ਸੂਆ ਸੂਈ ਹੈਗੀ। ਤੇ ਬੱਚਾ ਕੀ ਹੈ ਜੀ ਇਹਦੇ ਮਗਰ?
ਬੱਸੀ ਆਈ।
ਬੱਚਾ ਵੱਸੀ ਹੈਗੀ। ਹੁਣ ਇਹਦੇ ਥੱਲੇ ਕਿੰਨਾ ਕੁ ਦੁੱਧ ਹਾਜ਼ਰ ਹੈ ਜੀ ਕੰਡੇ ਵਾਲਾ?
ਇਹ ਛੇ ਲੀਟਰ ਦੁੱਧ ਤਿਆਰ ਹੈ, ਦੋਨੇ ਟੰਗਾਂ ਦਾ ਤਿਆਰ।
ਛੇ ਲੀਟਰ ਦੁੱਧ ਮਤਲਬ ਕਿ ਦੋਨੇ ਟਾਈਮਾਂ ਦਾ ਤਿਆਰ ਆ। ਤੇ ਉਹ ਠੰਡੀ ਸੀਲ ਆ ਜੀ?
ਹਾਂਜੀ, ਪੂਰੀ ਠੰਡੀ, ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ, ਪੂਰੀ ਠੰਡੀ ਸੀਲ ਹੈ ਤੇ ਫੈਟ ਵੀ ਵਧੀਆ ਹੁੰਦੀ ਹੈ ਜੀ।
ਠੀਕ ਹੈ ਜੀ। ਕਿੰਨੀ ਕੁ ਆ ਜਾਂਦੀ ਹੈ ਫੈਟ?
ਚਾਰ ਸੱਤ ਹੋਣੀ ਕਢਾ ਡੈਰੀ ਚ ਪਾ ਕੇ ਆਉਣੀ।
ਠੀਕ ਆ ਜੀ, ਫੈਟ ਚਾਰ ਸੱਤ ਆ ਜਾਂਦੀ ਹੈ ਜੀ। ਅੱਡਰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ, ਬਹੁਤ ਕਮਾਲ ਦਾ ਅੱਡਰ ਆ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਦੇ। ਧਾਰ ਕਿਵੇਂ ਆ ਜੀ?
ਧਾਰ ਵੀ ਵਧੀਆ ਪੋਲੀ ਹੈ ਜੀ।
ਠੀਕ ਆ ਜੀ, ਧਾਰ ਵੀ ਪੋਲੀ ਹੈਗੀ, ਬਾਕੀ ਅੱਡਰ ਵੀ ਬਹੁਤ ਕਮਾਲ ਦਾ। ਸਵੇਰੇ ਚੋਈ ਹੋ ਜੀ ਹਨਾ ਜੀ?
ਹਾਂਜੀ।
ਠੀਕ ਆ, ਤੇ ਕੀ ਮੁੱਲ ਆ ਜੀ ਫਿਰ ਇਹਦਾ?
ਇਹਦਾ ਜੀ ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮਾਨਤਾਨ ਹੋ ਜੂਗਾ ਜੀ।
ਹਾਂਜੀ, ਬਾਹਲਾ ਨਹੀਂ ਹੁੰਦਾ।
ਠੀਕ ਆ ਜੀ, ਚਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਬੰਦਾ ਕੋਈ ਹੈ ਨਹੀਂ ਘਰੇ, ਬੁੜੀਆਂ ਗਿਆ, ਇਹਦਾ ਕਰਕੇ ਹੀ ਆਪਾਂ ਤੋਰ ਕੇ ਨਹੀਂ ਦਿਖਾਉਂਦੇ, ਨਹੀਂ ਤੋਰ ਕੇ ਵੀ ਦਿਖਾਉਂਦੇ। ਉਹ ਤੋਰਾ ਤਾਰਾ ਓਕੇ ਆ ਜੀ ਜਮਾ?
ਹਾਂਜੀ, ਵਧੀਆ ਨਹੀਂ।
ਠੀਕ ਆ ਜੀ, ਤੋਰਾ ਤਾਰਾ ਵੀ ਭੈਣ ਕਹਿੰਦੇ ਓਕੇ ਆ। ਤੇ ਅੱਗੇ ਜੀ ਦੋ ਨੰਬਰ, ਇਹ ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਜੀ ਤੀਜਾ ਸੂਆ ਜੀ।
ਤੇ ਬੱਚਾ ਕੀ ਹੈ ਜੀ ਇਹਦੇ ਮਗਰ?
ਇਹ ਬੱਸੀ ਹੈ ਜੀ ਉਧਰ।
ਠੀਕ ਆ ਜੀ, ਇਹਦੇ ਮਗਰ ਵੀ ਬੱਸੀ ਆਉਂ, ਠੰਡੀ ਸੀਲ ਆ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਆ ਜੀ ਹੁਣ ਇਸ ਟਾਈਮ ਇਹਦੇ ਥੱਲੇ?
ਇਹ ਗਿਆਰਾਂ ਲੀਟਰ ਤਿਆਰ ਹੈ ਜੀ, ਊਂ ਬੱਸੀ ਨੂੰ ਪਿਆ ਦਿੰਦੇ ਅਸੀਂ।
ਠੀਕ ਆ, ਇਹ ਤਾਂ ਆਪਣੇ ਘਰ ਦੀ ਵੈੜੀ ਹੋਊ ਨਾ ਜੀ?
ਬਾਰਾਂ ਲੀਟਰ ਤਿਆਰ ਹੋਊ। ਹਾਂਜੀ, ਘਰ ਦੀ ਹੈ ਜੀ।
ਠੀਕ ਆ ਜੀ, ਠੀਕ ਆ।
ਊਂ ਬਾਰਾਂ ਹੋਊਗਾ ਜੀ ਇਹਦਾ।
ਭੈਣ ਕਹਿੰਦੀ ਵੀ ਠੀਕ ਆ ਜੀ, ਫੈਂਟ ਭੈਣ ਕਹਿੰਦੇ ਚੰਗੀ ਆਉਂਦੀ ਆ, ਉਹ ਬਾਰਾਂ ਲੀਟਰ ਦੁੱਧ ਆਪਾਂ ਗਿਆਰਾਂ ਕਹਿ ਕੇ ਦੇ ਦਾਂਗੇ।
ਇਹਦਾ ਵੀ ਫੈਂਟ ਪੂਰੀ ਵਧੀਆ ਜੀ। ਹਾਂਜੀ।
ਬਾਕੀ ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਹਾਂ, ਬਹੁਤ ਕਮਾਲ ਦਾ ਥਣ ਆ, ਥੋੜਾ ਕੈਮਰੇ ਤੋਂ ਜ਼ਰੂਰ ਜਗਦੀ ਆ ਕਰਮ ਵਾਲੀ।
ਇੱਧਰ ਨੂੰ ਬੱਚੇ। ਹੂੰ।
ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ। ਭੈਣੇ ਸਵੇਰ ਦੀ ਚੋਈ ਹੋਊ ਨਾ?
ਹਾਂਜੀ।
ਉਹ ਠੰਡੀ ਸੀਲ ਫੁੱਲ ਆ।
ਹਾਂਜੀ, ਧਾਰ ਪੂਰੀ ਵਧੀਆ ਜੀ, ਥਣਾ ਸਾਫ ਆ ਜੀ।
ਧਾਰ ਕਿਵੇਂ ਆ? ਠੀਕ ਆ ਭੈਣੇ, ਧਾਰ ਵੀ ਭੈਣ ਕਹਿੰਦੀ ਇੱਕ ਨੰਬਰ ਆ।
ਬੱਸੀ ਜਰਸੀ ਹੈ ਜੀ।
ਹਾਂ, ਬੱਚਾ ਵੱਸੀ ਆ, ਵੱਸੀ ਵੀ ਕਰਮ ਵਾਲੀ ਨੇ ਬਹੁਤ ਕੁਆਲਿਟੀ ਦਿੱਤੀ ਹੈਗੀ। ਤੇ ਭੈਣੇ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ?
ਇਹਦਾ ਵੀ ਬਿਆਲੀ ਹਜ਼ਾਰ। ਇਹ ਹੁਣ ਸਹੀ ਹੈ।
ਠੀਕ ਆ, ਇਹਦਾ ਮੁੱਲ ਵੀ ਬਿਆਲੀ ਹਜ਼ਾਰ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ।
ਠੀਕ ਆ ਭੈਣੇ, ਨਗ ਸੀਗੇ ਭੈਣ ਕੋਲੇ ਦੋ, ਆਪਾਂ ਦੋਵੇਂ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਭੈਣ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।